ہاں جی، punjabi ਭਰਾਓ, ਪੰਜਾਬੀਅਤ ਦੇ ਸ਼ੌਕੀਨੋ, punjabi ਕੱਪੜੇ, punjabi ਵਸਤਰ, punjabi ਖਾਣੇ ਤੇ punjabi ਮਾਂ ਬੋਲੀ ਦੇ ਸ਼ੌਕੀਨੋ, ਅੱਜ ਮੈਂ ਤੁਹਾਨੂੰ ਦੱਸਣ ਲੱਗਾ punjabi ਲੋਕ ਪੁਰਾਣੇ ਚਾਦਰਾ ਕਿਵੇਂ ਲਾਉਂਦੇ ਸੀ। ਇਸ ਤਰ੍ਹਾਂ ਇਹ ਚਾਦਰਾ ਹੁੰਦਾ, ਇਹ ਦੋਵੇਂ ਕੋਨੇ ਫੜ ਲੈਂਦੇ ਸੀ। ਦੋਵੇਂ ਕੋਨੇ 'ਚ ਹੁਣ ਦੋ ਸਟਾਈਲ ਨੇ, ਕਈ ਤਾਂ ਇੱਥੋਂ ਫੜ ਕੇ ਐਂ ਕਰ ਲੈਂਦੇ ਆ ਤੇ ਇੱਥੋਂ ਐਂ ਕਰ ਲੈਂਦੇ ਆ। ਨਹੀਂ, ਇਹ ਨਹੀਂ। ਚਾਦਰਾ ਬੰਨ੍ਹਣ ਦਾ ਜੀ ਮਤਲਬ ਜਿਸ 'ਚ ਸਾਫ਼ ਸੇਫ ਵੀ ਰਹੋ। ਕਈ ਵਾਰੀ ਜਦੋਂ ਆਹ ਨਾ ਜਿਹਦੇ 'ਚ ਤੁਹਾਡੀਆਂ ਲੱਤਾਂ ਵੀ ਨਾ ਤੁਰਦੇ ਦਿਖਣ ਤੇ ਇਸ ਤਰ੍ਹਾਂ ਵੀ ਨਾ ਹੋਵੇ, ਕੋਈ ਸ਼ਰਮਿੰਦਗੀ ਵੀ ਨਾ ਹੋਵੇ, ਉਹਦੇ 'ਚ ਕੀ ਆ, ਆਹ ਸਿੱਧਾ ਇੱਥੋਂ ਤੁਸੀਂ ਐਂ ਲੈ ਕੇ ਤੇ ਆਹ ਕ੍ਰਾਸ ਕਰ ਲੈਣਾ ਇਸ ਤਰ੍ਹਾਂ। ਇਹਨੂੰ ਇਸ ਤਰ੍ਹਾਂ ਲੈ ਕੇ ਤੁਸੀਂ ਇੱਕ ਗੰਢ ਜੇ ਹੋਰ ਮਾਰਨੀ, ਮਾਰ ਸਕਦੇ ਹੋ, ਨਹੀਂ ਵੀ ਮਾਰਨੀ, ਆਲਰੇਡੀ ਵੱਜ ਗਈ ਹੈ। ਤੇ ਆਹ ਖੁੱਲ੍ਹਾ ਚੱਲਦਾ, ਇਹਦੇ ਤੇ ਜਦੋਂ ਤੁਰੋਗੇ ਤੇ ਆਹ ਵੇਖੋ, ਇਹ ਲੱਤ ਦੇ ਅੱਗੇ ਕਵਰ ਕਰਕੇ ਰੱਖੇਗਾ, ਇਹ ਤੁਹਾਨੂੰ ਮਤਲਬ ਤੰਗ ਨਹੀਂ ਕਰੇਗਾ, ਲੱਤਾਂ ਨਹੀਂ ਦਿਖੇਗੀਆਂ। ਤੇ ਇਹਨੂੰ ਫਿਰ ਆਹ ਜਿਹੜਾ ਲੜ ਆ, ਇਹਨੂੰ ਵੱਖੀ 'ਚ ਟੰਗ ਲਓ ਇਸ ਤਰ੍ਹਾਂ। ਚਾਦਰਾ ਬੰਨ੍ਹਣਾ ਨਹੀਂ ਪਿੱਛੇ, ਕਈ ਲੱਕ ਨਾਲ ਨਾ ਕਈ ਐਂ ਖੋਲ੍ਹ ਕੇ ਤੇ ਐਂ ਇੱਥੇ ਗੰਢ ਬੰਨ੍ਹ ਲੈਂਦੇ ਆ, ਉਹ ਨਹੀਂ ਬੰਨ੍ਹਣਾ। ਇਹਨੂੰ ਅਸਲ ਸਟਾਈਲ ਇਹ ਆ ਵੀ ਇਹ ਇੱਥੇ ਵੱਖੀ 'ਚ ਟੰਗ ਲਈਦਾ ਲੜ, ਤੇ ਫੇਰ ਹੀ ਸਵਾਦ ਆਉਂਦਾ ਚਾਦਰੇ ਦਾ। ਤੇ ਇਹ ਤੁਸੀਂ ਲਾ ਸਕਦੇ ਹੋ। ਤੇ ਇਹਨੂੰ ਜਦੋਂ ਕੱਪੜਾ ਪਾਇਆ ਜਿਹੜਾ, ਉਹਨੂੰ ਬਾਹਰ ਕੱਢ ਲਓ, ਸੈੱਟ ਕਰ ਲਓ, ਤੇ ਵੇਖਿਓ ਕਿਤੇ ਟੌਰਾਂ ਤੁਰ ਕੇ ਚਾਦਰੇ ਦੀਆਂ। ਧੂਣਾ ਚਾਦਰਾ ਇਸ ਤੋਂ ਵਧੀਆ। ਹੁਣ ਕਈ ਸ਼ੌਕੀਨ ਜਿਹੜੇ ਚਾਦਰੇ ਤੇ ਡਿਜ਼ਾਈਨ ਵੀ ਕਢਾਉਂਦੇ ਆ।